ਅੱਜ ਸੱਚਖੰਡ ਦਰਬਾਰ ਸਾਹਿਬ 'ਤੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈਣ ਲਈ ਪੰਜਾਬ ਦੀ ਪੰਜਾਬੀਆਂ ਦੇ ਚੜ੍ਹਦੀ ਕਲਾ ਦਾ ਅਸ਼ੀਰਵਾਦ ਲੈਣ ਲਈ ਆਮ ਆਦਮੀ ਪਾਰਟੀ ਦੀ ਜਿੱਤ ਦਾ ਅਸ਼ੀਰਵਾਦ ਲੈਣ ਵਾਸਤੇ ਅੱਜ ਦਰਬਾਰ ਸਾਹਿਬ ਵਿਖੇ ਪਹੁੰਚੇ ਹਨ ਤੇ ਕਿਉਂਕਿ ਸਾਰੀ ਤਾਕਤ ਸਾਂਝੀ ਵਾਲਤਾ ਭਾਈਚਾਰਕ ਸਾਂਝ ਦਾ ਸੰਦੇਸ਼ ਇਸ ਮਹਾਨ ਸਥਾਨ ਤੋਂ ਜਾਂਦਾ ਪੂਰੀ ਦੁਨੀਆ 'ਚ ਅਸੀਂ ਇੱਥੇ ਮੱਥਾ ਟੇਕਣ ਵਾਸਤੇ ਅਸੀਂ ਸਾਰੇ ਆਏ ਆਂ ਕੰਟੀਨਿਊ ਜੀ ਕੱਲ ਜਿਹੜਾ ਕੀ ਨਾਰਾ ਭਗਵੰਤਪਾਲ ਹਰਮਣ ਨੂੰ ਕੱਲ ਦਿੱਤਾ ਗਿਆ ਕੱਲ ਸਾਰਿਆਂ ਦੀ ਮੀਟਿੰਗ ਸੀ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਜੀ ਨੇ ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣ ਲਈ ਜੋ ਤਾਨਾਸ਼ਾਹੀ ਨੂੰ ਜਵਾਬ ਦੇਣ ਲਈ ਔਰ ਸਮੂਹ ਪੰਜਾਬੀਆਂ ਨੂੰ ਇਕੱਠੇ ਕਰਨ ਲਈ ਸਾਂਝੀ ਵਲਤਾ ਦਾ ਡਵੈਲਪਮੈਂਟ ਦਾ ਵਿਕਾਸ ਦਾ ਸੰਦੇਸ਼ ਦਿੱਤਾ ਹਰ ਸਿਮਰਤ ਕੋਰ ਬਾਦਲ ਹੁਣੇ ਆਈ ਸੀ ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀ ਚੜ੍ਹਦੀ ਕਲਾ ਚਾਹਤ ਹੈ ਇਸ ਵਾਰ ਖੇਤਰੀ ਪਾਰਟੀ ਸ਼੍ਰੋਮਣੀ ਕਾਲੀ ਦਲ ਜਿੱਤ ਹਾਸਲ ਕਰੇ ਪੰਜਾਬ ਦੇ ਲੋਕ ਸਹਾਤ ਦੇਣਗੇ ਖੇਤਰੀ ਪਾਰਟੀ ਆਮ ਆਦਮੀ ਪਾਰਟੀ ਵੀ ਪੰਜਾਬ ਦੀ ਪਾਰਟੀ ਹੈ ਸਰਦਾਰ ਭਗਵੰਤ ਸਿੰਘ ਮਾਨ ਨੇ ਐਸੇ ਕੰਮ 2 ਸਾਲ ਚ ਕਰਕੇ ਦੱਸੇ ਆ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੇ ਬਿਨਾਂ ਸਪਾਰਸ਼ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ 40 ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲ ਗਈ। ਹਸਪਤਾਲਾਂ 'ਚ ਦਵਾਈਆਂ ਮਿਲ ਰਹੀਆਂ। ਆਮ ਇਨਸਾਨ ਦੀ ਆਮ ਪਰਿਵਾਰਾਂ ਦੀ ਪੁੱਛ ਪ੍ਰਤੀਤ ਆ ਜਿਹੜੀ ਡਾਇਨਾਸਟਿਕ ਪੋਲਿਟਿਕਸ ਜਿਹੜੀ ਰਜਵਾੜਾशाही ਉਹਨੂੰ ਖਤਮ ਕਰਤਾ ਪੰਜਾਬ 'ਚ ਸਰਦਾਰ ਭਗਤ ਸਿੰਘ ਮਾਰ ਚਰਨਜੀਤ ਸਿੰਘ ਚੰਨੀ ਪੌਣੇ 5 ਸਾਲ ਪੰਜਾਬ ਚ ਮੰਤਰੀ ਰਹੇ 3 ਮਹੀਨੇ ਚੀਫ ਮਿਨਿਸਟਰ ਰਹੇ ਉਹਨਾਂ ਦੀ ਪੂਰੇ 5 ਸਾਲਾਂ ਦੀ ਕੋਈ ਅਚੀਵਮੈਂਟ ਨਹੀਂ ਕੋਈ ਪ੍ਰਾਪਤੀ ਨਹੀਂ ਉਹਨਾਂ ਨੇ ਦੇਖੋ ਮੁੱਖ ਮੰਤਰੀ ਨੇ ਇੱਕ ਆਪਣਾ ਵਿਜ਼ਨ ਦੇਣਾ ਹੁੰਦਾ ਇੱਕ ਆਪਣੀ ਸੋਚ ਦੇਣੀ ਹੁੰਦੀ ਹੈ ਜੀ ਨੌਜਵਾਨਾਂ ਵਾਸਤੇ ਪੜ੍ਹੇ ਲਿਖਿਆ ਵਾਸਤੇ ਐਜੂਕੇਸ਼ਨ ਦੀ ਸੋਚ ਰੋਜ਼ਗਾਰ ਦੀ ਸੋਚ ਉਹਨਾਂ ਨੇ ਕੀ ਸੋਚ ਦਿੱਤੀ ਹੈ ਲੋਗਾ ਨੂੰ ਬੱਕਰੀਆਂ ਚੋਣ ਤੋਂ ਇਲਾਵਾ ਗੁੜ ਕੱਢਣ ਤੋਂ ਇਲਾਵਾ ਮੰਜੇ ਬੁਣਨ ਤੋਂ ਇਲਾਵਾ ਕੀ ਸੋਚਦੇ ᱛੀ ਉਹਨਾਂ ਨੇ ਸੋ ਦੁਆਬੇ ਦੇ ਲੋਕ ਬੜੇ ਪੜ੍ਹੇ ਲਿਖੇ ਆ ਐਨ ਆਰ ਆਈ ਆ ਐਜੂਕੇਟਿਡ ਲੋਕ ਆ ਉਹ ਤਾਂ ਅਗਾਹ ਬਧੂ ਸੋਚਦੇ ਮਾਲਕ ਆ ਸੋ ਚੰਨੀ ਜੀ ਦਾ ਜੀਵਨ ਜਿਹੜਾ ਸਿਆਸੀ ਉਹ ਕਰਪਤ ਜੀਵਨ 10-10 ਕਰੋੜ ਰੁਪਈਆ ਉਹਨਾਂ ਦੇ ਭਾਂਜਿਆਂ ਕੋਲੋਂ ਕੈਸ਼ ਰਿਕਵਰੀ ਹੁੰਦੀ ਰਹੀ ਹੈ ਤੇ 10-10 ਕਰੋੜ ਰੁਪਈਆ ਜਿਹਦੇ ਕੋਲੋਂ ਰਿਕਵਰੀ ਹੋ ਜਵੇ 10-10 ਲੱਖ ਦੀਆਂ ਘੜੀਆਂ ਡਾਇਮੰਡ ਉਹ ਉਹਨਾਂ ਦੇ ਘਰਾਂ ਚੋਂ ਨਿਕਲੇ ਤਾਂ ਤੁਸੀਂ ਸਮਝ ਸਕਦੇ ਹੋਵੇ ਉਹਨਾਂ ਨੇ ਕਿਹੋ ਜਿਹੀ ਰਾਜਨੀਤੀ ਕੀਤੀ ਹੈ ਪਰ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ ਤੇ ਮੈਨੂੰ ਕਿਸੇ ਨੇ ਬਣ ਕੇ ਬਣਾਓ ਗੱਲਾਂ ਨਾਲ ਕੋਈ ਸੁਦਾਮਾ ਨਹੀਂ ਬਣ ਸਕਦਾ ਇਹ ਲੋਕ ਦੱਸਣਗੇ ਕਿ ਤੁਸੀਂ ਖਰੜ ਤੋਂ ਚੱਲ ਕੇ 150 ਕਿਲੋਮੀਟਰ ਦੂ ਜਲੰਧਰ ਚਾਏ ਹੋ ਤੇ ਤੁਸੀਂ ਸੁਧਾਮਾ ਬੜਨਾ ਸੀ ਪਹਿਲੇ ਆਪਣੇ ਘਰ ਜਿੱਥੋਂ ਤੁਸੀਂ ਦੋ ਸੀਟਾਂ ਤੋਂ ਬੜੀ ਬੁਰੀ ਤਰ੍ਹਾਂ ਹਾਰੇ ਬਾਈ ਚ ਤੁਹਾਡੀ ਜ਼ਮਤ ਜ਼ਮਾਨਤ ਜ਼ਬਤ ਹੋਈ ਜੇ ਤੁਹਾਡੇ ਚੰਗੇ ਕੰਮ ਹੁੰਦੇ ਤੁਹਾਡੀ ਪਰਫਾਰਮੈਂਸ ਚੰਗੀ ਹੁੰਦੀ ਤੁਸੀਂ ਲੋਕਾਂ ਵਿੱਚ ਵਿਚਰਦੇ ਹੁੰਦੇ ਜੇ ਚੰਨੀ ਜੀ ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਹੁੰਦੇ ਤਾਂ ਉਹ ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਬੁਰੀ ਤਰ੍ਹਾਂ ਨਾ ਹਾਰਦੇ ਜੀ ਟੀਵੀ ਲੇਕਿਨ ਰਿਕਾਰਡ ਵਿੱਚ ਪਹਿਲੀ ਵਾਰ ਆ ਕਿ ਸਿਟਿੰਗ ਚੀਫ ਮਿਨਿਸਟਰ ਦੋ ਵਾਰੀ ਬੁਰੀ ਤਰ੍ਹਾਂ ਦੋ ਸੀਟਾਂ ਤੋਂ ਹਾਰ ਗਿਆ ਕੋਈ ਕਦੇ ਮੇਰੇ ਗੋਤਰ ਜਲੰਧਰ ਚ ਅਗੇ ਨੇ ਚਲੋ ਹੁਣ ਇਦਾਂ ਵੋਟਾਂ ਲੈਣ ਲਈ ਤੁਸੀਂ ਇਹੋ ਜੀਆਂ ਗੱਲਾਂ ਕਰੋ ਤੇ ਲੋਕ ਸਭ ਕੁਝ ਸਮਝਦੇ ਆ ਪਰ ਜਲੰਧਰ ਦੇ ਲੋਕ ਇਹ ਸੋਚਣਗੇ ਕਿ ਸਾਨੂੰ ਆਪਣੇ ਨੇਤਾ ਨੂੰ ਆਪਣੇ ਲੀਡਰ ਨੂੰ ਮਿਲਣ ਲਈ ਕੀ 160 ਕਿਲੋਮੀਟਰ ਦੂਰ ਜਾਣਾ ਪਏਗਾ ਐਸੇ ਲੋਕ ਜਿਹੜੇ ਬਾਅਦ ਵਿੱਚ ਆਉਂਦੇ ਹੀ ਨਹੀਂ ਲੋਕਾਂ 'ਚ ਜਿਹੜੇ ਨਵਾਂ SIM SIM ਲੈ ਕੇ ਆਉਂਦੇ ਆ ਫੋਨ ਦਾ ਤੇ ਵੋਟਾਂ ਤੋਂ ਬਾਅਦ SIM ਕਾਰਡ ਸੈੱਟ ਦਿੰਦੇ ਆ ਉਹਨਾਂ ਲੋਕਾਂ ਵਿੱਚੋਂ ਚਰਨਜੀਤ ਸਿੰਘ ਚੰਨੀ ਜੀ ਆ ਸੋ ਇਸ ਕਰਕੇ ਉਹ ਇੱਕ ਨਟੰਕੀ ਦੀ ਪੋਲਿਟਿਕਸ ਕਰਦੇ ਆ ਚੰਨੀ ਜੀ ਚੰਨੀ ਜੀ ਨਟੰਕੀ ਦੀ ਪੋਲਿਟਿਕਸ ਕਰਦੇ ਆ ਤੇ ਨਾਲੇ ਉਹਨਾਂ ਨੇ ਤਾਂ ਪਿਛਲੀ ਕਾਂਗਰਸ ਦੀ ਬੇੜੀ ਡੋਬੋਤੀ। ਸੋ ਸਭ ਨੂੰ ਪਤਾ ਹੈ। ਸੋ ਉਹਨਾਂ ਵਿੱਚ ਕੀ ਕਾਬਲੀਅਤ ਆ? ਇਹ ਸਾਰੇ ਤੁਸੀਂ ਜਾਣਦੇ।